Punjabi music industry ਦਾ ਉਹ ਸਿੰਗਰ ਤੇ Song writer ਜਿਸ ਦਾ ਹਾਲ ਹੀ ਦੇ ਵਿੱਚ ਗਾਣਾ ਰਿਲੀਜ਼ ਹੋਇਆ ਸੀ baihood, ਤੇ ਹੁਣ ਕਰ ਰਿਹਾ ਹੈ ਤਿਆਰੀ ਆਪਣੇ ਨਵੇਂ ਆਉਣ ਵਾਲੇ ਗਾਣੇ ਦੀ। ਜੀ ਹਾਂ, ਮੈਂ ਗੱਲ ਕਰ ਰਿਹਾ ਸਿੰਗਰ ਤੇ Song writer happy Raikoti ਦੀ। Happy Raikoti ਆਪਣੇ ਨਵੇਂ ਗਾਣੇ ਦਾ ਬਹੁਤ ਹੀ ਜਲਦ ਸ਼ੂਟ ਕਰਨ ਜਾ ਰਹੇ ਨੇ। ਇਸ ਬਾਰੇ ਚ ਇਨਫੋਰਮੇਸ਼ਨ happy raikoti ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਵੀਡੀਓ ਨੂੰ ਪੋਸਟ ਕਰਕੇ ਦਿੱਤੀ ਹੈ। ਇਸ ਵੀਡੀਓ ਦੇ ਵਿੱਚ happy raikoti ਦੇ ਨਾਲ ਨਜ਼ਰ ਆ ਰਹੇ ਨੇ Sukh Sanghera, ਜਿਸ ਨੂੰ ਦੇਖ ਕੇ ਪਤਾ ਲੱਗਦਾ ਹੈ ਕਿ happy raikoti ਦੇ ਨਵੇਂ ਗਾਣੇ ਦੀ ਵੀਡੀਓ ਨੂੰ ਡਾਇਰੈਕਟ ਕਰਨਗੇ Sukh Sanghera। ਇਸ ਵੀਡੀਓ ਦੇ ਵਿੱਚ happy raikoti ਨੇ Sukh Sanghera ਦੇ ਨਾਲ ਆਪਣਾ ਇੱਕ ਪੁਰਾਣਾ ਵਾਕਿਆ ਵੀ ਸਾਂਝਾ ਕੀਤਾ। ਕਿੱਦਾਂ ਦੀ ਹੋਏਗੀ happy raikoti ਦੇ ਨਵੇਂ ਆਉਣ ਵਾਲੇ ਗਾਣੇ ਦੀ ਵੀਡੀਓ ਤੇ ਕੀ ਸੀ ਉਹ ਪੁਰਾਣਾ ਵਾਕਿਆ Sukh Sanghera ਦੇ ਨਾਲ, ਆਓ ਨਜ਼ਰ ਮਾਰੀਏ ਤੇ ਦੇਖੀਏ ਇਸ ਵੀਡੀਓ ਦੇ ਵਿੱਚ।
ਲਓ ਵੀ ਸੱਜਣੋ ਮਿੱਤਰੋ,
ਕੱਲੂ ਗਾਡਰ ਵੀਡੀਓ ਬਣਾਉਣੀ ਆ।
ਵੀਡੀਓ ਬਣਾਉਣੀ ਹੈ ਗਾਡਰ, ਗਾਡਰ ਬਣਾਉਣੀ ਆ ਮੁੰਡੇ ਨੇ, ਬੁਚਕਰ ਵਾਲੇ ਨੇ, ਬੁਚਕਰ ਵਾਲੇ ਨੇ।
ਰੈਕੋਰਡ ਵਾਲਾ ਹੈਪੀ।
ਇਹ ਮੈਂ ਯਾਰ ਮੈਂ ਸੱਚੀ ਦੱਸਦਾ, ਮੈਂ ਜਦੋਂ ਜਗਰਾਉਂ ਮੈਂ ਰਹਿੰਦਾ ਹੁੰਦਾ ਸੀ ਨਾ ਡੱਲੇ, ਮੈਂ ਸੁੱਖ ਵੀਰੇ ਨੂੰ ਹਰੇਕ ਵਾਰੀ ਦੱਸਦਾ ਗੱਲ, ਸਹੁੰ ਲੱਗੇ।
ਲੈ ਲੈ ਹੁਣ ਗੱਪ। ਚਲੋ ਦੱਸੋ।
ਮੈਂ ਇਹ ਉੱਥੇ ਜਗਰਾਉਂ ਦੁਕਾਨ ਆਪਣੀ ਸੀਟੀਸੀ ਵਾਲਿਆਂ ਦੀ, ਜਗਰਾਉਂ ਵਾਲੇ ਆਪਣੇ ਸਾਰੇ ਜਾਣਦੇ ਹੋਣਗੇ, ਤੇ ਸੁੱਖ ਬਾਈ ਉੱਥੋਂ ਸੀਡੀ ਲੈ ਕੇ ਨਿਕਲਿਆ ਹਨਾ, ਤੇ ਆ ਮੈਂ ਸਕੂਟਰ ਤੇ ਸੀਗਾ ਉਦੋਂ, ਤੇ ਮੈਂ ਦੇਖਿਆ, ਮੈਂ ਕਿਹਾ ਯਾਰ ਆਹ ਬਾਈ ਤਾਂ ਜਿਹੜਾ ਗਾਣਾ ਚਾਹੁੰਦਾ, ਐਨਕਾਂ ਲਾਈਆਂ ਸੁੱਖ ਦੇ ਪੂਰੀ ਐ ਜੇ ਨਾ ਲੰਘ ਗਿਆ, ਸਹੁੰ ਲੱਗੇ
ਲੈ ਉਹ ਹਾਂ ਝਾਂਸੀ ਚੌਂਕ ਚ ਨਾ ਆੜੀ ਹੁੰਦਾ ਹੀ ਆਪਣਾ। ਲੈ ਲੈ ਐਵੇਂ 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 ਅੱਗੇ ਉਧਰ ਰੈਲੀ ਪਾਈ ਜਾਂਦਾ ਕੱਲ ਦਾ।
ਸਿਰਾ ਯਾਰ, ਸਹੁੰ ਲੱਗੇ ਵੀਰੇ ਯਾਰ, ਤੁਹਾਡੇ ਬਿਗ ਫੈਨ ਆ ਵੀਰੇ ਅਸੀਂ ਸ਼ੁਰੂ ਤੋਂ ਯਾਰ।
ਹੈਲੋ ਜੀ, ਕੀ ਹਾਲ ਜੀ? ਵਧੀਆ ਜੀ।
ਹੈਲੋ ਜੀ।